हम सीमा के प्रहरी हैं, हम सीना तान खड़े, हम भारत के गौरव की बन के पहचान खड़े। हम सीमा के प्रहरी हैं, हम सीना तान खड़े, हम भारत के गौरव की बन के पहचान खड़े। भारत के हर प्रांत से आए बहादुरों का दल, हम हैं सीमा सुरक्षा बल, हम हैं सीमा सुरक्षा बल, हम हैं सीमा सुरक्षा बल, हम हैं सीमा सुरक्षा बल।
ਇਹ ਨਾ ਪੁੱਛੋ ਕਿ ਦੇਸ਼ ਨੇ ਤੁਹਾਡੇ ਲਈ ਕੀ ਕੀਤਾ, ਇਹ ਦੱਸੋ ਕਿ ਤੁਸੀਂ ਦੇਸ਼ ਲਈ ਕੀ ਕੀਤਾ। ਬਹੁਤ ਬਹੁਤ ਸਵਾਗਤ ਤੇ ਜੀ ਆਇਆਂ ਨੂੰ। ਤੁਸੀਂ ਦੇਖ ਰਹੇ ਹੋ ddpunjabi, ਮੈਂ ਤੁਹਾਡੇ ਨਾਲ ਬਰੁਨ ਕੌਰ ਮਾਨ ਤੇ ਪ੍ਰੋਗਰਾਮ ਆਪਣਾ ਚੱਲ ਰਿਹਾ ਹੈ ਜਿਹੜਾ ਕਿ BSF Bharat Di First Line Of Defence. ਇਸ ਦੇ ਵਿੱਚ ਅੱਜ ਆਪਾਂ ਗੱਲਬਾਤ ਕਰਨੀ ਹੈ ਕਿਸੇ ਹੋਰ ਵਿਸ਼ੇ ਤੇ। ਸੀਮਾ ਸੁਰੱਖਿਆ ਬਲ, ਸਾਡੇ BSF ਦੇ ਜਿਹੜੇ ਜਵਾਨ ਨੇ, ਦਿਨ ਰਾਤ ਨਾਗਰਿਕਾਂ ਦੀ ਸੁਰੱਖਿਆ ਦੇ ਲਈ ਸਰਹੱਦ ਤੇ ਪਹਿਰੇਦਾਰੀ ਕਰ ਰਹੇ ਨੇ, ਸਾਡੀ ਰੱਖਿਆ ਕਰ ਰਹੇ ਨੇ, ਦੇਸ਼ ਦੀ ਰੱਖਿਆ ਕਰ ਰਹੇ ਨੇ। ਪਰ ਇਸ ਦੇ ਵਿੱਚ ਨਾ ਸਰਹੱਦੀ ਇਲਾਕੇ ਤੇ ਜਿਹੜੇ ਲੋਕ ਰਹਿੰਦੇ ਨੇ, ਆਮ ਨਾਗਰਿਕ ਨੇ, ਉਹ ਵੀ ਅਹਿਮ ਭੂਮਿਕਾ ਨਿਭਾਉਂਦੇ ਨੇ। ਉਹਨਾਂ ਦੀ ਸ਼ਮੂਲੀਅਤ ਵੀ ਹੈ ਜਿਹੜੀ ਬਹੁਤ ਵੱਡਾ ਯੋਗਦਾਨ ਦਿੰਦੀ ਹੈ, ਕਿਉਂਕਿ ਬਹੁਤੀ ਵਾਰ ਆਮ ਨਾਗਰਿਕ ਤੇ BSF ਦੇਸ਼ ਵਿਰੋਧੀ ਗਤੀਵਿਧੀਆਂ ਦੇ ਵਿੱਚ ਰਲ ਕੇ ਹਿੱਸਾ ਲੈਂਦੇ ਨੇ, ਰਲ ਕੇ ਕੰਮ ਕਰਦੇ ਨੇ। ਤੇ ਇਸੇ ਲਈ ਆਪਾਂ ਵਿਸ਼ਾ ਵੀ ਅੱਜ ਦਾ ਇਹੀ ਰੱਖਿਆ ਹੈ ਕਿ ਸਰਹੱਦੀ ਸੁਰੱਖਿਆ ਦੇ ਵਿੱਚ ਸਰਹੱਦੀ ਲੋਕਾਂ ਦੀ ਸ਼ਮੂਲੀਅਤ, ਕਿਉਂਕਿ ਜਿਹੜੀ ਇਹ ਸ਼ਮੂਲੀਅਤ ਹੈ ਨਾ ਸਰਹੱਦੀ ਲੋਕਾਂ ਦੀ ਸਰਹੱਦੀ ਸੁਰੱਖਿਆ ਦੇ ਵਿੱਚ, ਸੱਭਿਆਚਾਰ ਪੈਦਾ ਕਰਦੀ ਹੈ, ਦੇਸ਼ ਭਾਵਨਾ ਨੂੰ ਪੈਦਾ ਕਰਦੀ ਹੈ। ਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਸਟੂਡੀਓ ਦੇ ਵਿੱਚ ਜਿਹੜੇ ਮਹਿਮਾਨ ਪਹੁੰਚੇ ਨੇ, ਬ੍ਰਿਗੇਡੀਅਰ ਸ਼੍ਰੀ ਪਵਨ ਬਜਾਜ ਜੀ, DIG BSF ਫ਼ਿਰੋਜ਼ਪੁਰ, ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ। ਸਰ ਬਾਰੇ ਮੈਂ ਬਹੁਤ ਕੁਝ ਦੱਸਾਂਗੀ ਤੇ ਦੱਸਣਾ ਚਾਹੁੰਦੀ ਵੀ ਹਾਂ, ਕਿਉਂਕਿ ਸਰ ਨੇ ਕਮਾਲ ਦਾ ਕੰਮ ਕੀਤਾ ਹੋਇਆ। ਪਰ ਇੱਕ ਖਾਸ ਗੱਲ, ਸਾਡੇ ਸਟੂਡੀਓ ਦੇ ਵਿੱਚ ਫਿਰੋਜ਼ਪੁਰ ਤੇ ਗੁਰਦਾਸਪੁਰ ਬਾਰਡਰ ਏਰੀਆ ਤੋਂ ਕੁਝ ਵਿਦਿਆਰਥੀ ਵੀ ਪਹੁੰਚੇ ਨੇ ਜਿਹੜਾ ਇਸ ਪ੍ਰੋਗਰਾਮ ਦਾ ਹਿੱਸਾ ਬਣਨਗੇ। ਉਹਨਾਂ ਲਈ ਵੀ ਬਹੁਤ ਜ਼ੋਰਦਾਰ ਤਾੜੀਆਂ, ਸਾਡੇ ਵਿਦਿਆਰਥੀ ਜਿਹੜੇ ਪਹੁੰਚੇ ਨੇ ਖਾਸ ਤੌਰ ਦੇ ਉੱਤੇ।
ਮੈਂ ਸਰ ਬਾਰੇ ਦੱਸਣਾ ਚਾਹਾਂਗੀ, ਸਰ ਦਾ ਜਨਮ ਦਿੱਲੀ ਦੇ ਵਿੱਚ ਹੋਇਆ, ਉੱਥੇ ਹੀ ਉਹਨਾਂ ਨੇ ਹਾਇਰ ਐਜੂਕੇਸ਼ਨ ਹਾਸਲ ਕੀਤੀ। ਸਰ ਨੇ 1985 ਤੋਂ ਲੈ ਕੇ 2021 ਤੱਕ ਭਾਰਤੀ ਫੌਜ ਦੇ ਵਿੱਚ ਦੇਸ਼ ਦੀ ਸੇਵਾ ਕੀਤੀ। ਰਿਟਾਇਰਡ ਹੋਣ ਤੋਂ ਬਾਅਦ ਸਰ ਨੇ 2021 ਦੇ ਵਿੱਚ BSF 'ਚ ਸ਼ਾਮਲ ਹੁੰਦੇ ਹੋਏ ਫਿਰ ਤੋਂ ਦੇਸ਼ ਨੂੰ ਆਪਣੀਆਂ ਸੇਵਾਵਾਂ ਦੇਣੀਆਂ ਸ਼ੁਰੂ ਕੀਤੀਆਂ। ਸਰ ਨੇ ਫੌਜ ਅਤੇ BSF ਦੇ ਵਿੱਚ ਰਹਿੰਦਿਆਂ ਕਈ ਆਪਰੇਸ਼ਨਸ ਦੇ ਵਿੱਚ ਹਿੱਸਾ ਲਿਆ ਤੇ ਆਰਮੀ ਦੀ ਸੇਵਾ ਨਿਭਾਉਂਦੇ ਹੋਏ ਜੰਗ ਵਿੱਚ ਸਰ ਦੋ ਵਾਰ ਜ਼ਖਮੀ ਵੀ ਹੋਏ। ਸਰ ਨੇ ਉਜ਼ਬੇਕਿਸਤਾਨ ਆਰਮੀ ਲਈ ਚੀਫ ਇੰਸਟ੍ਰਕਟਰ ਜਿਹੜੇ ਉਹ ਰਹੇ ਨੇ। ਸਰ ਵਿਦੇਸ਼ੀ ਫੌਜ ਦੇ ਕਈ ਅਫਸਰਾਂ ਨੂੰ ਬਤੌਰ ਇੰਚਾਰਜ ਸਿਖਲਾਈ ਦੇ ਚੁੱਕੇ ਨੇ। ਸਰ ਨੂੰ ਆਰਮੀ ਤੇ BSF ਦੇ ਕਈ ਮਾਨ ਸਨਮਾਨ ਜਿਹੜੇ ਨੇ ਉਹਨਾਂ ਨਾਲ ਸਨਮਾਨਿਤ ਕੀਤਾ ਜਾ ਚੁੱਕਿਆ ਹੈ।
ਧੰਨਵਾਦ।
ਜੰਗ ਦੇ ਵਿੱਚ ਬੱਚਿਓ ਦੋ ਵਾਰ ਜ਼ਖਮੀ ਹੋਣਾ, ਕਹਿਣ ਨੂੰ ਹੀ ਇੱਕ ਵਾਰੀ ਲੂੰ ਕੰਡੇ ਖੜੇ ਹੋ ਜਾਂਦੇ ਆ, ਤੇ ਤੁਸੀਂ ਤਾਂ ਉਸ ਜੰਗ ਦੇ ਮੈਦਾਨ ਦੇ ਵਿੱਚ ਨਿੱਤਰੇ ਹੋ। BSF ਦੇ ਵਿੱਚ ਵੀ ਤੁਸੀਂ ਆਪਣੀ ਭੂਮਿਕਾ ਨਿਭਾਈ ਹੈ। ਆਪਾਂ ਫਿਰ ਸ਼ੁਰੂਆਤ ਹੀ ਸਰ ਅੰਤਰ ਤੋਂ ਕਰ ਲੈਂਦੇ ਆ ਦੋਨਾਂ ਦਾ।
ਬਿਲਕੁਲ ਠੀਕ ਹੈ ਜੀ। ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਧੰਨਵਾਦ। ਪਹਿਲੇ ਤਾਂ ਮੈਂ ਆਪਣੀ ਆਰਗੇਨਾਈਜੇਸ਼ਨ ਦਾ, ਬਾਰਡਰ ਸਿਕਿਉਰਿਟੀ ਫੋਰਸ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਜੀ ਕਿ ਮੈਨੂੰ ਇਸ ਲਾਇਕ ਸਮਝਿਆ ਕਿ ਇਸ ਮੰਚ ਤੇ ਆ ਕੇ ਮੈਂ ਬਾਰਡਰ ਸਿਕਿਉਰਿਟੀ ਫੋਰਸ ਦੇ ਲਈ ਕੁਝ ਬੋਲਾਂ। ਤੇ ਦੂਜਾ, ਅੱਜ ਦਾ ਦਿਨ ਜੋ ਹੈ ਬੜਾ ਚੰਗਾ ਹੈ, ਆਡੀਅੰਸ ਦੇ ਅੰਦਰ ਬੱਚੇ ਬੈਠੇ ਨੇ। I am told ਬੱਚੇ 9ਵੀਂ ਕਲਾਸ, 11ਵੀਂ ਕਲਾਸ, ਛਠੀ ਕਲਾਸ, 7ਵੀਂ ਕਲਾਸ, 8ਵੀਂ ਕਲਾਸ ਦੇ ਬੱਚੇ ਨੇ। ਤੇ ਇਹ ਬੱਚੇ ਵੀ ਦੇਖਦੇ ਹੋਣਗੇ, ਇਹ ਵੀ ਬੱਚੇ ਆਪਣੇ ਸਰਹੱਦੀ ਇਲਾਕਾ ਦੇ ਨੇ, ਇਹ ਵੀ ਦੇਖਦੇ ਹੋਣਗੇ ਬਾਰਡਰ ਸਿਕਿਉਰਿਟੀ ਫੋਰਸ ਦੀ ਗੱਡੀਆਂ, ਬਾਰਡਰ ਸਿਕਿਉਰਿਟੀ ਫੋਰਸ ਦੇ ਸਾਰੇ ਆਪਣੇ ਸਾਰੇ ਕਾਰਮਿਕ ਉਹ ਦਿਨ ਤੋਂ ਲੈ ਕੇ ਸ਼ਾਮੀ ਤੱਕ ਪੂਰੀ ਡਿਊਟੀ ਕਰਦੇ ਰਹਿੰਦੇ ਨੇ। ਤੇ ਇਹਨਾਂ ਦੇ ਅੰਦਰੋਂ ਬਾਕੀ ਹੋਰ ਵੀ ਲੋਕੀ ਨੇ ਜਿਹੜੇ ਆਰਮੀ ਦੇ ਅੰਦਰ ਨੇ, ਤੇ ਕੀ ਫਰਕ ਹੈ? ਤੁਸੀਂ ਬਿਲਕੁਲ ਠੀਕ ਸਵਾਲ ਪੁੱਛਿਆ ਜੀ। ਆਰਮੀ ਜਿਹੜੀ ਹੈ ਜੀ, ਆਰਮੀ ਦੀ ਜ਼ਰੂਰਤਾਂ ਤੇ ਆਰਮੀ ਦੀ ਟਾਸਕਿੰਗ ਬਾਰਡਰ ਸਿਕਿਉਰਿਟੀ ਫੋਰਸ ਦੇ ਟਾਸਕਿੰਗ ਤੋਂ ਵੱਖਰੀ ਹੈ। ਪਰ ਜਦੋਂ ਜੰਗ ਦਾ ਟਾਈਮ ਆਂਦਾ ਹੈ, ਬਾਰਡਰ ਸਿਕਿਉਰਿਟੀ ਫੋਰਸ ਆਰਮੀ ਦੇ ਨਾਲ ਰਲ ਮਿਲ ਕੇ, ਮਿਲ ਜੁਲ ਕੇ ਜਿਹੜਾ ਵੀ ਟਾਸਕ ਦਿੱਤਾ ਹੁੰਦਾ ਜੀ, ਉਹਨੂੰ ਨਿਭਾਉਂਦੀ ਹੈ। ਜਿਹੜਾ ਹੁਣੇ ਟਾਈਮ ਚੱਲ ਰਿਹਾ, ਅਸੀਂ ਇਹਨੂੰ BSF ਦੇ ਅੰਦਰ, ਫੌਜ ਦੇ ਅੰਦਰ ਕਹਿੰਦੇ ਆ ਪੀਸ ਟਾਈਮ। ਮਤਲਬ ਅਮਨ ਸ਼ਾਂਤੀ ਹੈ ਤੇ ਕੋਈ ਲੜਾਈ ਨਹੀਂ ਗੀ। ਇਸ ਅਮਨ ਸ਼ਾਂਤੀ ਦੇ ਅੰਦਰ ਆਰਮੀ ਦਾ ਕੰਮ ਜਿਹੜਾ ਹੈ, ਉਹ ਆਪਣੇ ਬੈਰਕ ਦੇ ਅੰਦਰ ਰਹਿ ਕੇ ਜਿਹੜਾ ਟਾਸਕ ਦਿੱਤਾ ਉਹਦੇ ਲਈ ਟ੍ਰੇਨਿੰਗ ਕਰਨਾ ਤੇ ਜ਼ਰੂਰਤ ਪੜਨ ਤੇ ਫਿਰ ਜਿਹੜਾ ਵੀ ਗਵਰਨਮੈਂਟ ਟਾਸਕ ਦਿੰਦੀ ਹੈ ਉਹਨੂੰ ਪੂਰਾ ਕਰਨਾ। ਬਟ ਬਾਰਡਰ ਸਿਕਿਉਰਿਟੀ ਫੋਰਸ ਇਸ ਟਾਈਮ ਦੇ ਅੰਦਰ ਬਾਰਡਰ ਤੇ ਖੜੀ ਹੈ, ਤੇ ਸਵੇਰ ਤੋਂ ਲੈ ਕੇ ਰਾਤ ਤੱਕ ਤੇ ਰਾਤ ਤੋਂ ਲੈ ਕੇ ਸਵੇਰ ਤੱਕ ਉਹ ਜਵਾਨ ਉੱਥੇ ਖੜਾ ਹੈ ਤੇ ਉਹ ਜਵਾਨ ਦਾ ਟਾਸਕ ਹੈ ਕਿ ਜੋ ਵੀ ਕੰਮ ਬਾਰਡਰ ਦੇ ਉੱਤੇ ਗਲਤ ਨਹੀਂ ਹੋਣਾ ਚਾਹੀਦਾ। ਦੂਜਾ ਇੱਕ ਬਾਰਡਰ ਸਿਕਿਉਰਿਟੀ ਫੋਰਸ ਦਾ ਬਹੁਤ ਵੱਡਾ ਟਾਸਕ ਹੈ ਕਿ ਜਿਹੜੀ ਵੀ ਬਾਰਡਰ ਪੋਪੂਲੇਸ਼ਨ ਹੈ, ਉਹਦੇ ਅੰਦਰ ਸੈਂਸ ਆਫ ਸਿਕਿਉਰਿਟੀ, ਮਤਲਬ ਉਹਨਾਂ ਨੂੰ ਲੱਗਣਾ ਚਾਹੀਦਾ ਕਿ ਸਾਡਾ ਕੋਈ ਆਪਣਾ ਬਾਰਡਰ ਤੇ ਖੜਿਆ ਹੈ ਤੇ ਸਾਡੇ ਨਾਲ ਕੋਈ ਗਲਤ ਨਹੀਂ ਹੋ ਸਕਦਾ। ਇਹ ਦੋ ਡਿਫਰੈਂਟ ਟਾਸਕ ਨੇ ਜੀ।
ਸਰ, ਇਹ ਅੰਤਰ ਵੀ ਹੋ ਗਿਆ ਤੇ ਇੱਕ ਤਰੀਕੇ ਦੀ ਭੂਮਿਕਾ ਵੀ ਹੋ ਗਈ, ਜਾਂ ਉਸ ਤੋਂ ਕੁਝ ਹੋਰ ਸ਼ਾਮਿਲ ਕੀਤਾ ਜਾ ਸਕਦਾ ਹੈ?
ਇਹਦੇ ਅੰਦਰ ਹੋਰ ਵੀ ਬਥੇਰੀ ਚੀਜ਼ਾਂ ਸ਼ਾਮਿਲ ਕਰੀ ਜਾ ਸਕਦੀਆਂ ਨੇ। ਮੈਂ ਪਹਿਲੇ ਬਾਰਡਰ ਸਿਕਿਉਰਿਟੀ ਫੋਰਸ ਦੇ ਟਾਸਕ ਦੇ ਉੱਤੇ ਹੋਰ ਐਲੈਬੋਰੇਟ ਕਰਾਂਗਾ ਜੀ, because ਅੱਜ ਦਾ ਪ੍ਰੋਗਰਾਮ ਹੀ ਉਹਦੇ ਬਾਰੇ ਚ ਹੈ।
ਜੀ ਜੀ ਜੀ
ਤੇ ਜਿਹੜੇ ਵੀ ਤੁਸੀਂ ਦੇਖੇ ਹੋਣਗੇ ਕਿ ਬਾਰਡਰ ਸਿਕਿਉਰਿਟੀ ਫੋਰਸ ਬਾਰਡਰ ਤੇ ਨਾ ਤਾਰਾਂ ਲੱਗੀਆਂ ਨੇ ਤੇ ਤਾਰਾਂ ਦੇ ਅੱਗੇ ਗੇਟ ਨੇ, ਤੇ ਉੱਥੇ ਜਾ ਕੇ ਮੇਰੇ ਖਿਆਲ ਪਤਾ ਨਹੀਂ ਥੋੜੇ ਜੇ ਮੁੰਡੇ ਬੱਚੇ ਸ਼ਾਇਦ ਗਏ ਹੋਣ, ਤੇ ਉੱਥੇ ਜਦ ਅਸੀਂ 1947 ਦੇ ਅੰਦਰ ਆਪਣਾ ਇੰਡੀਆ ਤੇ ਪਾਕਿਸਤਾਨ ਬਣਿਆ ਤੇ ਉਹ ਲਾਈਨ ਖਿੱਚੀ ਗਈ। ਉਹ ਲਾਈਨ ਖਿੱਚੀ ਗਈ ਡਿਸਟਿੰਕਸ਼ਨ ਕਰਨ ਲਈ ਕਿ this is Pakistan ਹੈ, ਆ ਇੰਡੀਆ ਜੀ। ਕੋਈ ਵੀ ਮੂਵਮੈਂਟ ਬਾਰਡਰ ਦੇ ਉੱਤੇ, ਆਥੋਰਾਈਜ਼ਡ, ਅਨਆਥੋਰਾਈਜ਼ਡ, ਕੋਈ ਵੀ ਬਾਰਡਰ ਕ੍ਰਾਈਮ, ਜ਼ਮੀਨ ਦੇ ਰਾਸਤੇ, ਹਵਾ ਦੇ ਰਾਸਤੇ, ਉਹ ਪੂਰਾ ਬਾਰਡਰ ਸਿਕਿਉਰਿਟੀ ਫੋਰਸ ਦੀ ਜ਼ਿੰਮੇਵਾਰੀ ਹੈ ਕਿ ਕੋਈ ਵੀ ਗਲਤ ਕੰਮ ਜਿਹੜਾ ਕਿ ਗਵਰਨਮੈਂਟ ਵੱਲੋਂ ਸੈਂਕਸ਼ਨ ਨਹੀਂ ਹੋਇਆ ਗਿਆ, ਉਹ ਨਾ ਹੋਣ ਦੇਣਾ। ਹੁਣ ਦਿਨੇ ਹੋਏ, ਰਾਤ ਹੋਏ, ਅੰਧੇਰੀ ਹੋਏ, ਤੂਫਾਨ ਹੋਏ, ਬਾਰਿਸ਼ ਹੋਏ, ਬਰਫ਼ ਹੋਏ, ਬਾਰਡਰ ਸਿਕਿਉਰਿਟੀ ਫੋਰਸ ਉੱਤੇ ਵੀ, ਜੰਮੂ ਕਸ਼ਮੀਰ ਦੇ ਅੰਦਰ ਵੀ, ਪਹਾੜਾਂ ਦੇ ਇਲਾਕਿਆਂ ਦੇ ਅੰਦਰ ਵੀ, ਤੇ ਥੱਲੇ ਵੀ ਪੰਜਾਬ ਤੋਂ ਥੱਲੇ ਰਾਜਸਥਾਨ ਤੇ ਥੱਲੇ ਗੁਜਰਾਤ ਦੇ ਇਲਾਕੇ ਦੇ ਅੰਦਰ ਵੀ ਪੂਰੀ ਤੈਨਾਤ ਹੈ। ਬੇਸਿਕ ਟਾਸਕ ਇਹੋ ਹੈਗਾ। ਬਾਕੀ ਬਾਰਡਰ ਸਿਕਿਉਰਿਟੀ ਫੋਰਸ ਜੋ ਹੈ, ਬਾਰਡਰ ਤੋਂ ਇਲਾਵਾ ਜਦੋਂ ਜਦੋਂ ਜ਼ਰੂਰਤਾਂ ਪੈਂਦੀਆਂ ਨੇ, ਇੰਟਰਨਲ ਸਿਕਿਉਰਿਟੀ ਦੀ ਜ਼ਰੂਰਤਾਂ ਪੈਂਦੀਆਂ ਨੇ, ਜਿੱਦਾਂ ਕਿ ਮਨੀਪੁਰ 'ਚ ਦੇਖੋ ਜੀ, ਕੁਝ ਕੰਮ ਹੋਇਆ ਤੇ ਕੰਪਨੀਆਂ ਗਈਆਂ, ਸਾਡੀ ਵੀ ਗਈਆਂ। ਹੁਣੇ ਇਲੈਕਸ਼ਨ ਹੋਣ ਵਾਲੇ ਨੇ ਤੇ ਸਾਡੀ ਕੰਪਨੀਆਂ ਗਈਆਂ। ਐਦਾਂ ਦੀ ਸਿਚੁਏਸ਼ਨਸ ਦੇ ਅੰਦਰ ਜਦੋਂ ਵੀ ਰਿਕੁਆਇਰਮੈਂਟ ਪੜਦੀ ਹੈ ਤੇ ਬਾਰਡਰ ਸਿਕਿਉਰਿਟੀ ਫੋਰਸ ਦੀ ਕੰਪਨੀਆਂ, ਉਹਨਾਂ ਨੂੰ EMPLOY ਕੀਤਾ ਜਾਂਦਾ ਹੈ।
ਬਹੁਤ।
ਬਾਕੀ ਕਈ ਵਾਰ ਕੀ ਹੁੰਦਾ ਹੈ, ਜੈਸੇ ਸਾਡੇ ਦੇਸ਼ ਦੇ ਅੰਦਰ ਜਗ੍ਹਾ ਜਗ੍ਹਾ ਤੁਸੀਂ ਸੁਣਿਆ ਹੋਵੇਗਾ, ਝਾਰਖੰਡ, ਛੱਤੀਸਗੜ੍ਹ, ਉੱਥੇ ਵੀ ਥੋੜੀ ਜੀ ਨਕਸਲੀਆਂ ਦੀ ਹਰਕਤਾਂ ਹੋਈਆਂ ਤਾਂ ਉੱਥੇ ਵੀ ਆਪਣੇ ਬਾਰਡਰ ਸਿਕਿਉਰਿਟੀ ਫੋਰਸ ਦੀ ਬਟਾਲੀਅਨਸ ਡਿਪਲੋਏ ਨੇ ਤੇ ਕੰਮ ਕਰ ਰਹੀਆਂ ਨੇ। ਇਸ ਤੋਂ ਇਲਾਵਾ ਬਾਰਡਰ ਸਿਕਿਉਰਿਟੀ ਫੋਰਸ ਦੇ ਕੋਲ ਏਅਰ ਵਿੰਗ ਹੈ ਆਪਣਾ, ਜਿਹਦੇ ਅੰਦਰ ਥੋੜੇ ਜਹਾਜ਼ ਨੇ, ਹੈਲੀਕਾਪਟਰ ਨੇ। ਇਹ ਤੋਂ ਇਲਾਵਾ ਬਾਰਡਰ ਸਿਕਿਉਰਿਟੀ ਮਤਲਬ ਕੈਮਲ ਵਿੰਗ ਵੀ ਹੈਗਾ, ਊਂਟ ਦਸਤਾ। ਇਹ ਤੋਂ ਬਾਅਦ ਸਾਡੇ ਕੋਲ ਵਾਟਰ ਵਿੰਗ ਹੈ। ਵਾਟਰ ਵਿੰਗ ਦੇ ਅੰਦਰ ਸਾਡੇ ਕੋਲ ਬੋਟਾਂ ਨੇ ਤੇ ਇਹ ਬੜੀ ਸਪੈਸ਼ਲ ਚੀਜ਼ ਹੈ, ਸਾਡੇ ਕੋਲ ਹੈ ਫਲੋਟਿੰਗ BOP, border outpost. ਆਹ ਪੋਸਟ ਜਿਹੜੀ ਨੇ ਉਹ ਬਾਰਡਰ ਦੇ ਉੱਤੇ ਇੱਕ 2 ਤੋਂ ਲੈ ਕੇ 3 ਕਿਲੋਮੀਟਰ ਦੇ ਉੱਤੇ ਅਸੀਂ ਐਸਟੈਬਲਿਸ਼ ਕੀਤੀਆਂ ਨੇ। ਤੇ ਇਹਨਾਂ ਦਾ ਕੰਮ ਹੈ ਕਿ ਤਾਂ ਕਿ ਸਾਡੀ ਉਹ ਲੋਕੇਸ਼ਨ ਬਣ ਜਾਏ, ਤਾਂ ਕਿ ਸਾਡੇ ਜਵਾਨ ਆਸਾਨ ਨਾਲ ਨੌਕਰੀ ਕਰ ਪਾਣ। ਤੇ ਹੁੰਦਾ ਕੀ ਹੈ ਕਿ ਗੁਜਰਾਤ ਦੇ ਇਲਾਕੇ ਦੇ ਅੰਦਰ ਤੇ ਬੰਗਾਲ ਦੇ ਇਲਾਕੇ ਦੇ ਅੰਦਰ ਕੋਈ ਥਾਂ ਨਹੀਂ ਮਿਲਦੀ। ਤੇ ਅਸੀਂ ਕੀ ਕੀਤਾ, ਅਸੀਂ ਬੋਟ ਦੇ ਉੱਤੇ BOP ਬਣਾਈ ਹੈ ਤੇ ਉਹ BOP ਲਾਈ ਹੈ। ਤੇ ਵਾਟਰ ਵਿੰਗ ਦੇ ਅੰਦਰ ਆ ਵਾਟਰ ਵਿੰਗ ਦਾ ਕੰਮ ਹੈ ਕਸ਼ਤੀਆਂ ਚਲਾਉਣਾ ਤੇ ਇਹ ਫਲੋਟਿੰਗ BOPਆਂ ਨੂੰ ਮੇਨਟੇਨ ਕਰਨਾ। ਤੇ ਆ BSF ਦਾ ਪੂਰਾ ਟਾਸਕਿੰਗ ਹੈ ਤੇ ਆਰਗੇਨਾਈਜੇਸ਼ਨ ਹੈ ਜੀ।
ਮੈਂ ਨਾ ਸਰ ਜਦੋਂ ਤੁਹਾਡੀ ਗੱਲ ਸੁਣ ਰਹੀ ਹਾਂ ਨਾ, ਦਿਮਾਗ 'ਚ ਇੱਕ ਕੁਐਸਚਨ ਬੜਾ ਆ ਰਿਹਾ ਕਿ ਮੈਂ ਜ਼ਰੂਰ ਪੁੱਛਾਂ, ਕਿਉਂਕਿ ਦੇਖੋ ਆਪਣਾ ਅੱਜ ਦਾ ਵਿਸ਼ਾ ਵੀ ਆ ਕਿ ਸਰਹੱਦੀ ਸੁਰੱਖਿਆ ਦੇ ਵਿੱਚ ਸਰਹੱਦੀ ਆਬਾਦੀ ਦਾ ਯੋਗਦਾਨ।
ਜੀ
ਇੱਥੇ ਇੱਕ ਗੱਲ ਬੜੀ ਜ਼ਰੂਰੀ ਹੋ ਜਾਂਦੀ ਆ ਕਿ ਪਿੰਡਾਂ ਦੀਆਂ ਕਮੇਟੀਆਂ ਹੋਣਗੀਆਂ, ਉੱਥੇ ਪਿੰਡਾਂ ਦੀਆਂ ਕਮੇਟੀਆਂ ਦੇ ਨਾਲ ਰਲ ਕੇ ਕੰਮ ਕਰਨਾ, ਜਿਹੜੀ ਸੀਮਾ ਦੀ ਸੁਰੱਖਿਆ ਹੈ ਪੂਰੀ, ਉੱਥੇ ਫਿਰ BSF ਕਿਵੇਂ ਉਹਨਾਂ ਨਾਲ ਜੁੜਦੀ ਹੈ, ਕਿਵੇਂ ਤਾਲਮੇਲ ਕਰਦੀ ਹੈ, ਕਿਉਂਕਿ ਚਿਹਰਾ ਸਾਹਮਣੇ ਲੈ ਕੇ ਆਉਣਾ ਪਿੰਡਾਂ ਵਾਲਿਆਂ ਦਾ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਮੈਂ ਤੁਹਾਨੂੰ ਕਹਿਣਾ ਸਾਡੀ ਇੱਕ ਟਾਸਕਿੰਗ ਹੈ promote sense of security.
ਜੀ ਜੀ।
ਪ੍ਰਮੋਸ਼ਨ ਦਾ ਮਤਲਬ ਅਸੀਂ ਇੰਟਰੈਕਟ ਕਰਨਾ ਹੈ।
ਹੂੰ
ਇੰਟਰੈਕਟ ਦਾ ਮਤਲਬ BSF ਆਵਾਮ ਦੇ ਕੋਲ ਜਾਂਦੀ ਹੈ, ਬਾਰਡਰ ਦੇ ਜਿੰਨੇ ਆਵਾਮ ਨੇ, ਤੇ ਉਹ ਆਵਾਮ ਸਾਡੇ ਕੋਲ ਆਉਂਦੀ ਹੈ।
ਜੀ। ਜੀ। ਜੀ।
ਅਸੀਂ ਉਹਨਾਂ ਦੇ ਲਈ ਕੀ ਕੀ ਚੀਜ਼ ਜੋ ਹੈ ਉਹ ਕਰਨੇ ਆ, ਕੁਝ ਚੀਜ਼ਾਂ ਮੈਂ ਤੁਹਾਨੂੰ ਵਿਆਖਿਆਨ ਕਰਾਂਗਾ ਜੀ।
ਹੂੰ ਜੀ।
ਸਭ ਤੋਂ ਪਹਿਲੇ ਕੀ ਹੁੰਦਾ ਕਿ ਅਸੀਂ ਉਹ ਸਰਹੱਦੀ ਪਿੰਡਾਂ ਦੇ ਅੰਦਰ ਕੁਝ ਕਮੇਟੀਆਂ ਬਣਾਈ ਨੇ।
ਜੀ।
ਕਮੇਟੀਆਂ ਨੂੰ ਅਸੀਂ ਨਾਂ ਦਿੱਤਾ ਹੈ ਵਿਲੇਜ ਡਿਫੈਂਸ ਕਮੇਟੀ। ਨਾ ਉਹ ਹੁੰਦਾ ਕੀ ਹੈ, ਇੱਦਾਂ ਦਾ ਹੈ ਕਿ ਲਾਈਕ ਪਹਿਲੇ ਮੈਂ ਮੈਂਸ਼ਨ ਕੀਤਾ ਕਿ ਸਾਡੇ ਸਰਹੱਦੀ ਗਾਵਾਂ ਦੇ ਅੰਦਰੋਂ ਕਿੰਨੇ ਸਿਪਾਹੀ ਨੇ ਜਿਹੜੇ BSF ਦੇ ਅੰਦਰ ਨੌਕਰੀ ਕਰ ਰਹੇ ਨੇ, CRPF ਦੇ ਅੰਦਰ ਨੌਕਰੀ ਕਰ ਰਹੇ ਨੇ, ਆਰਮੀ ਦੇ ਅੰਦਰ ਨੌਕਰੀ ਕਰ ਰਹੇ ਨੇ, ਤੇ ਬਹੁਤ ਸਾਰੇ ਲੋਕ ਰਿਟਾਇਰ ਹੋ ਕੇ ਆਏ ਨੇ।
ਅੱਛਾ ਜੀ। ਹੂੰ ਜੀ। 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 ਜੀ।
ਬਾਕੀ ਤੋਂ ਇਲਾਵਾ ਉਸ ਪਿੰਡ ਦੇ ਅੰਦਰ ਜਿੰਨੇ ਵੀ ਏਬਲ ਬਾਡੀ, ਮਤਲਬ ਜਵਾਨ ਆਦਮੀ ਨੇ, ਤੇ ਉਹ ਵਲੰਟੀਅਰ ਨੇ ਜੋ ਕਿ ਆਪਣੇ ਦੇਸ਼ ਦੇ ਲਈ ਕੁਛ ਨਾ ਕੁਛ ਕਰਨਾ ਚਾਹੁੰਦੇ ਨੇ।
ਜੀ। ਜੀ। ਹੂੰ
ਜ਼ਰੂਰੀ ਥੋੜ੍ਹੀ ਹੈ ਕਿ ਤੁਸੀਂ ਯੂਨੀਫਾਰਮ ਪਾ ਕੇ ਦੇਸ਼ ਲਈ ਕੁਛ ਕਰ ਸਕਦੇ ਹੋ, ਤੁਸੀਂ ਉਹ ਤੋਂ ਬਾਹਰ ਰਹਿ ਕੇ ਵੀ ਕਰ ਸਕਦੇ ਹੋ।
ਜੀ। ਹੂੰ
ਤੇ ਇੱਦਾਂ ਦੇ ਲੋਕਾਂ ਨੂੰ ਅਸੀਂ ਆਇਡੈਂਟੀਫਾਈ ਕਰਨੇ ਹਾਂ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਿਕਗਨੀਸ਼ਨ ਦਿੰਦੇ ਹਾਂ ਕਿ ਤੁਸੀਂ ਵਿਲੇਜ ਡਿਫੈਂਸ ਕਮੇਟੀ ਦਾ ਪਾਰਟ ਹੋ, ਹਿੱਸਾ ਹੋ।
ਜੀ। ਹੂੰ ਹਿੱਸਾ ਬਣੋ। ਜੀ ਜੀ।
ਕੋਈ ਵੀ ਕਿਸੇ ਵੀ ਤਰੀਕੇ ਦੀ ਖਬਰ ਤੁਹਾਡੇ ਕੋਲ ਆਂਦੀ ਹੈ, ਐਗਜ਼ਾਮਪਲ ਦੇਣਾ, ਕੋਈ ਵੀ ਓਪਰਾ ਆਦਮੀ ਤੁਹਾਡੇ ਪਿੰਡ 'ਚ ਆ ਗਿਆ, ਇੱਕ ਦਿਨ ਹੋ ਗਿਆ, 2 ਦਿਨ ਹੋ ਗਏ, ਤੇ ਉਹ ਕਿਸੇ ਮਕਸਦ ਲਈ ਆਇਆ ਹੈ, ਜਾਂ ਤਾਂ ਕਿਤੇ ਕੋਲ ਆਇਆ ਹੋਇਆ ਗੈਸਟ ਬਣ ਕੇ, ਜਾਂ ਕੋਈ ਰੈਕੀ ਕਰਨ ਆਇਆ ਹੋਏਗਾ।
ਹੂੰ ਜੀ। ਹੂੰ ਜੀ। ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਤਾਂ ਇੱਦਾਂ ਦੀ ਚੀਜ਼ਾਂ ਦੀ ਖਬਰ ਤੁਸੀਂ ਦਿਓ।
ਦਿਓ।
ਇਹ ਦਿਨੇ ਵੀ ਰਾਤੀ ਵੀ। ਤੁਹਾਨੂੰ ਪਤਾ ਹੈ ਕਿ ਸਰਹੱਦੀ ਇਲਾਕਿਆਂ ਦੇ ਅੰਦਰ ਜਿਹੜੇ ਜਿਹੜੇ ਡਿਪਟੀ ਕਮਿਸ਼ਨਰ ਸਾਹਿਬ ਨੇ, ਉਹਨਾਂ ਨੇ ਕਈ ਤਰੀਕਾਂ ਦੀ ਰਿਸਟ੍ਰਿਕਸ਼ਨਸ ਇਸ਼ੂ ਕੀਤੀਆਂ ਨੇ ਕਿ ਇਸ ਟਾਈਮ ਤੋਂ ਬਾਅਦ ਆ ਨਹੀਂ ਹੋਣਾ, ਇਸ ਟਾਈਮ ਤੋਂ ਬਾਅਦ ਆ ਨਹੀਂ ਹੋਣਾ। ਲਾਈਕ ਤੁਸੀਂ ਡਰੋਨ ਨਹੀਂ ਉਡਾਣਾ ਸ਼ਾਦੀ ਦੇ ਅੰਦਰ ਇੰਨੇ ਵਜੇ ਤੋਂ ਬਾਅਦ। ਸੋ ਐਦਾਂ ਦੀ ਕਾਫੀ ਸਾਰੀ ਰਿਸਟ੍ਰਿਕਸ਼ਨਾਂ ਉਹ ਲਾਗੂ ਹੁੰਦੀਆਂ ਨੇ ਤੇ ਵਿਲੇਜ ਡਿਫੈਂਸ ਕਮੇਟੀ ਨੂੰ ਅਸੀਂ ਪ੍ਰਮੋਟ ਕਰਨੇ ਆ ਕਿ ਤੁਹਾਨੂੰ ਕੁਝ ਵੀ ਲੱਗਦਾ ਹੈ ਕਿ ਕੋਈ ਵੀ ਚੀਜ਼ ਜੋ ਕਿ ਨੈਸ਼ਨਲ ਸਿਕਿਉਰਿਟੀ, ਸਾਡੇ ਦੇਸ਼ ਦੀ ਸਿਕਿਉਰਿਟੀ, ਹਿੰਦੁਸਤਾਨ ਦੀ ਸਿਕਿਉਰਿਟੀ ਦੇ ਬਰਖਲਾਫ ਹੈ, ਉਹਦੇ ਬਾਰੇ ਤੁਸੀਂ ਸਾਨੂੰ ਦੱਸੋ, ਸੂਚਨਾ ਦਿਓ ਤੇ ਅਸੀਂ ਹਮੇਸ਼ਾ ਉਸ ਸੂਚਨਾ ਤੇ ਕੰਮ ਕਰਨ ਲਈ ਬਿਲਕੁਲ ਤਿਆਰ ਰਹਿੰਦੇ ਹਾਂ।
ਸੂਚਨਾ ਦਿਓ। ਬਹੁਤ ਖੂਬ, ਬਹੁਤ ਬਹੁਤ ਖੂਬ।
ਇੱਕ ਮੈਨੂੰ ਮੁਹਾਵਰਾ ਜਿਹਾ ਯਾਦ ਆ ਰਿਹਾ ਹੈ, ਇੱਕ ਪਿਕਚਰ ਦਾ ਮੁਹਾਵਰਾ ਹੈ, ਉਹ ਐਦਾਂ ਦਾ ਹੈ, उस देश की सरहद को कोई छू नहीं सकता।
क्या बात है।
उस देश की सरहद को कोई छू नहीं सकता, जिस देश की सरहद की निगहबां हैं ये आंखें।
क्या बात, ਬਹੁਤ
ਸਾਰੇ ਦੇ ਸਾਰੇ ਪਿੰਡ ਵਾਲੇ ਸਾਡੀ ਅੱਖਾਂ ਨੇ, ਅੱਖਾਂ ਦੇਖਦੀਆਂ ਨੇ। ਦੋ ਅੱਖਾਂ ਦੇਖਣ, 500 ਅੱਖਾਂ ਦੇਖਣ, ਉਨੀ ਜ਼ਿਆਦਾ ਖਬਰ ਆਏਗੀ।
ਬਹੁਤ ਖੂਬ।
ਬਾਕੀ ਅਸੀਂ ਆਪ ਪੱਕਾ ਕੋਸ਼ਿਸ਼ ਕਰਨੇ ਆ, ਜ਼ਰੂਰੀ ਨਹੀਂ ਹੈ ਕਿ ਤੁਸੀਂ ਆਪਣੇ ਆਪ ਨੂੰ ਉਜਾਗਰ ਕਰੋ ਕਿ ਜੀ ਇੰਨੇ ਖਬਰ ਦਿੱਤੀ ਤੇ ਅਸੀਂ ਐਕਸ਼ਨ ਕੀਤਾ। ਕੋਈ ਨਹੀਂ ਹੈ, ਅਸੀਂ ਫੋਨ ਨੰਬਰ ਲਾਏ ਦੇ ਨੇ, ਕੰਟੈਕਟ ਪਰਸਨ ਸਾਡੇ ਘੁੰਮਦੇ ਨੇ। ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਸਾਡੇ ਕੋਲ ਖਬਰ ਪਹੁੰਚਾਓ, because national security ਸਾਡਾ ਮਿਲ ਕੇ ਕੰਮ ਹੈਗਾ ਜੀ। ਤੇ ਆ ਤੇ ਹੋ ਗਿਆ ਵਿਲੇਜ ਡਿਫੈਂਸ ਕਮੇਟੀ ਦੇ ਬਾਰੇ। ਹੁਣ ਕੀ ਹੁੰਦਾ ਹੈ ਕਿ ਵਿਲੇਜ ਡਿਫੈਂਸ ਕਮੇਟੀ ਦੇ ਅੰਦਰ ਤੁਹਾਨੂੰ ਪਤਾ ਹੈ ਆਪਣੇ ਸਰਹੱਦਾਂ ਦੇ ਉੱਤੇ ਕਾਫੀ ਸਾਰੇ ਲਾਇਸੈਂਸੀ ਹਥਿਆਰ ਵੀ ਦਿੱਤੇ ਗਏ ਨੇ।
ਜੀ ਜੀ ਜੀ
ਮੇਰੇ ਖਿਆਲ ਹਰੇਕ ਹੀ ਘਰ ਦੇ ਅੰਦਰ ਕੋਈ ਨਾ ਕੋਈ ਹਥਿਆਰ ਹੋਏਗਾ। ਤੇ ਹਥਿਆਰਾਂ ਦੀ ਨੌਲੇਜ ਤੇ ਅਸੀਂ ਉਸ ਐਕਸ ਸਰਵਿਸਮੈਨ ਨੂੰ ਦੇਖਣ ਦੀ ਕੋਸ਼ਿਸ਼ ਕਰਨੇ ਆ, ਐਕਸ ਪੁਲਿਸਮੈਨ ਨੂੰ ਦੇਖਣ ਦੀ ਕੋਸ਼ਿਸ਼ ਕਰਨੇ ਆ, ਜਿਹਨੂੰ ਇਹ ਹਥਿਆਰ ਚਲਾਉਣ ਦੀ ਟ੍ਰੇਨਿੰਗ ਆਪਣੀ ਨੌਕਰੀ ਦੇ ਦੌਰਾਨ
ਦਿੱਤੀ ਮਿਲੀ ਹੋਏਗੀ, ਉਹਦੇ ਤੱਕ ਤੁਸੀਂ ਪਹੁੰਚ ਕਰਦੇ ਹੋ।
ਬਿਲਕੁਲ, ਉਹ ਕੋਸ਼ਿਸ਼ ਕਰਨੇ ਆ ਜੀ। ਤੇ ਬਾਕੀ ਮੈਂ ਤੁਹਾਨੂੰ ਦੱਸਣਾ ਹਾਂ, ਹੁਣੇ ਪਿਛਲੇ 26 ਜਨਵਰੀ ਨੂੰ ਗਵਰਨਰ ਸਾਹਿਬ ਤੋਂ ਅਸੀਂ ਰਿਕੁਐਸਟ ਕੀਤੀ ਤੇ ਦੋ ਡਿਸਟ੍ਰਿਕਟ, ਮੇਰਾ ਜਿਹੜਾ ਇਲਾਕਾ ਹੈ ਉਹ ਫਿਰੋਜ਼ਪੁਰ ਡਿਸਟ੍ਰਿਕਟ ਤੇ ਤਰਨਤਾਰਨ ਡਿਸਟ੍ਰਿਕਟ, ਦੋਨੋਂ ਡਿਸਟ੍ਰਿਕਟ ਦੇ ਅੰਦਰ ਅਸੀਂ ਤਿੰਨ ਤਿੰਨ ਪਿੰਡਾਂ ਦੀ ਵਿਲੇਜ ਡਿਫੈਂਸ ਕਮੇਟੀ ਨੂੰ ਪ੍ਰਾਈਜ਼ ਦਿਲਾਏ ਨੇ। ਪਹਿਲਾ ਪ੍ਰਾਈਜ਼ 3 ਲੱਖ ਰੁਪਏ, ਦੂਜਾ ਪ੍ਰਾਈਜ਼ 2 ਲੱਖ ਰੁਪਏ ਤੇ ਤੀਜਾ ਪ੍ਰਾਈਜ਼ 1 ਲੱਖ ਰੁਪਏ।
ਬਹੁਤ ਖੂਬ।
ਅੱਛਾ ਕੰਮ ਕਰਨ ਲਈ।
ਜੀ।
ਆ ਕਿਉਂ ਹੋਇਆ? ਕਿਉਂਕਿ ਇਨ ਕਮੇਟੀਆਂ ਨੇ ਆਪਣਾ ਟਾਸਕ, ਜਿਹੜਾ ਟਾਸਕ ਉਹਨਾਂ ਨੂੰ ਦੱਸਿਆ ਸੀ, ਜਿਹੜਾ ਟਾਸਕ ਉਹਨਾਂ ਨੇ ਕਿਹਾ ਸੀ ਕਿੱਦਾਂ ਕਰਨਾ ਹੈ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿੱਤਾ।
ਇੱਕ ਤਾਂ ਉਹਨਾਂ ਨੇ ਦੇਸ਼ ਦੇ ਹੱਕ ਦੇ ਲਈ, ਦੇਸ਼ ਦੇ ਲਈ ਜਿਹੜੀ ਮਿਹਨਤ ਕੀਤੀ, ਦੇਸ਼ ਦੇ ਲਈ ਉਹ ਅਗਾਂਹ ਵੱਧ ਕੇ ਆਏ। ਦੂਸਰਾ ਆਪਣੀ ਜਾਨ ਜੋਖਮ ਤੇ ਪਾਉਣੀ। ਫਿਰ BSF ਨਸ਼ਾ ਵਿਰੋਧੀ ਗਤੀਵਿਧੀਆਂ ਤੇ ਕਿੱਦਾਂ ਕੰਮ ਕਰ ਰਹੀ ਹੈ ਸਰਹੱਦੀ ਇਲਾਕਿਆਂ 'ਚ?
ਅੱਜ ਦੀ ਜਿਹੜੀ ਪੰਜਾਬ ਦੀ ਸੱਚਾਈ ਹੈ, ਉਹਦੇ ਅੰਦਰ ਜਿਸ ਵੀ ਪਰਿਵਾਰ ਨੂੰ ਤੁਸੀਂ ਇੰਟਰੈਕਟ ਕਰੋ
ਜੀ,
ਸਰਹੱਦੀ ਪਿੰਡਾਂ ਤੇ ਸਰਹੱਦੀ ਸ਼ਹਿਰਾਂ ਦੇ ਅੰਦਰ ਜਿਹੜਾ ਉਹ ਪੇਰੈਂਟ ਨਾ ਮੇਰੀ ਉਮਰ ਦਾ ਹੁੰਦਾ
ਜੀ, ਜੀ,
ਉਹ ਕਹਿੰਦਾ ਜੀ ਮੈਂ ਨਾ ਆਪਣੇ ਬੱਚੇ ਨੂੰ ਇੰਡੀਆ ਤੋਂ ਬਾਹਰ ਪੜ੍ਹਨ ਲਈ ਭੇਜਣਾ ਹੈ।
ਬਿਲਕੁਲ।
ਤੇ ਦੂਜਾ ਸਵਾਲ ਪੁੱਛੋ ਕਿ ਭਾਈ ਕਿਉਂ? ਉਹ ਕਹਿੰਦਾ ਜੀ ਮੈਨੂੰ ਨਾ ਡਰ ਹੈ ਮੇਰਾ ਬੱਚਾ ਨਾ ਕਹੀਂ ਨਸ਼ੇ 'ਚ ਨਾ ਪੈ ਜਾਏ।
ਨਸ਼ੇ 'ਚ ਨਾ ਜੀ।
ਆ ਅੱਜ ਦੀ ਸਟੇਟਮੈਂਟ ਹੈ ਤੇ ਇਹ ਸਭ ਨੂੰ ਲਾਗੂ ਹੈ ਚਾਹੇ ਉਹ ਆਰਮੀ ਦਾ ਹੋਏ, ਚਾਹੇ ਉਹ ਸਿਵਲ ਦਾ ਹੋਏ, ਚਾਹੇ ਉਹ BSF ਦਾ ਹੋਏ, ਚਾਹੇ ਕਿਹਦਾ ਵੀ ਹੋਏ।
ਜੀ, ਜੀ।
ਆਹ ਪ੍ਰੋਬਲਮ ਹੈ। ਪ੍ਰੋਬਲਮ ਸਾਨੂੰ ਵੀ ਪਤਾ ਹੈ ਤੇ ਮੈਡਮ ਨੇ ਵੀ ਮੈਨੂੰ ਉਹਦਾ ਦਾ ਸਵਾਲ ਪੁੱਛਿਆ। ਇਹਨੂੰ ਦੂਰ ਕਰਨ ਲਈ ਮੋਟੀਵੇਟ ਕਰਨ ਲਈ, ਅਲਟੀਮੇਟਲੀ ਦੇਖੋ ਜੀ, ਸਾਨੂੰ ਦਿਖਾਣਾ ਪਏਗਾ ਕਿ ਜਿਹੜੇ ਮੁੰਡੇ ਕੁੜੀਆਂ ਵੀ ਇਨਵੋਲਵ ਨੇ, ਬੱਚੇ ਜੋ ਡਰੱਗ ਦੇ ਅੰਦਰ ਇਨਵੋਲਵ ਨੇ ਤੇ ਉਹਨਾਂ ਦਾ ਕੀ ਹਾਲ ਹੁੰਦਾ ਹੈ।
ਜੀ, ਜੀ, ਬਹੁਤ ਬੁਰਾ।
ਸਭ ਤੋਂ ਪਹਿਲੇ ਉਹ ਪਹਿਲੀ ਚੀਜ਼ ਹੁੰਦੀ ਜੇ ਮੋਟੀਵੇਸ਼ਨ, ਕਿਉਂ ਡਰੱਗ ਨਹੀਂ ਕਰਨੀ।
ਇਹ BSF ਵੱਲੋਂ ਵੀ ਦਿੱਤੀ ਜਾਂਦੀ ਮੋਟੀਵੇਸ਼ਨ?
ਹਾਂਜੀ ਬਿਲਕੁਲ, ਅਸੀਂ ਪੂਰੇ ਦਾ ਪੂਰੇ ਪ੍ਰੋਗਰਾਮ ਚਲਾਉਂਦੇ ਹਾਂ ਜੀ।
ਜੀ।
ਸਾਨੂੰ ਇਹਦੇ ਲਈ ਪੂਰਾ ਫੰਡ ਮਿਲਦਾ ਹੈ।
ਜੀ।
ਫੰਡ ਦੇ ਉੱਤੇ ਅਸੀਂ ਫਿਰ ਪ੍ਰੋਗਰਾਮ ਤਿਆਰ ਕਰਨੇ ਆ ਤੇ ਪਿੰਡ ਪਿੰਡ ਜਾ ਕੇ ਅਸੀਂ ਆਹ ਪ੍ਰੋਗਰਾਮ ਕਰਨੇ ਆ, ਲੈਕਚਰ ਲੈਣੇ ਆ ਤੇ ਉਹਨਾਂ ਨੂੰ ਅਵਗਤ ਕਰਾਉਣ ਦੀ ਕੋਸ਼ਿਸ਼ ਕਰਨੀ ਆ ਕਿ ਤੁਸੀਂ ਕਿੱਦਾਂ ਦਾ ਇਸ ਚੀਜ਼ ਨਹੀਂ ਪੈਣਾ।
ਜੀ, ਜੀ, ਜੀ।
ਇੱਕ ਤੁਹਾਨੂੰ ਮੈਂ ਐਗਜ਼ਾਮਪਲ ਦੇਣਾ।
ਜੀ।
ਹੁਣੇ ਗਈ 25 ਤਰੀਕ ਨੂੰ, 25 ਫਰਵਰੀ ਨੂੰ ਅਸੀਂ ਇੱਕ ਮੈਰਾਥਨ ਰਨ ਕਰਾਈ ਸੀ ਜੀ, ਅੰਮ੍ਰਿਤਸਰ ਅਟਾਰੀ ਜਿਹੜਾ JCP ਹੈਗਾ ਉੱਥੇ ਖਤਮ ਹੋਈ ਸੀ ਉਹ।
ਜੀ,
ਤੇ ਇਹ ਵੀ ਰਨ ਜਿਹੜੀ ਹੈ ਡਰੱਗ ਦੇ ਅਗੇਂਸਟ ਬਾਕੀ ਵੀ ਇਹ ਤੋਂ ਇਲਾਵਾ ਵੀ ਬਾਕੀ ਜਿੰਨੇ ਵੀ ਸਾਡੇ ਸੈਕਟਰ ਨੇ, ਬਟਾਲੀਅਨ ਨੇ, ਉੱਥੇ ਵੀ ਅਸੀਂ ਇਸ ਤਰ੍ਹਾਂ ਦੀ ਐਕਟੀਵਿਟੀਆਂ ਕਰਦੇ ਰਹਿੰਦੇ ਹਾਂ।
ਅਗੇਂਸਟ ਸੀ।
ਜਦੋਂ ਵੀ ਮੌਕਾ ਮਿਲਦਾ ਮੈਂ ਖੁਦ ਜਾਂਦਾ, ਖੁਦ ਬੱਚਿਆਂ ਦੇ ਨਾਲ ਗੱਲ ਕਰਨਾ ਤੇ ਬੱਚਿਆਂ ਨੂੰ ਮੈਂ ਦੱਸਣਾ ਕਿ ਦੇਖੋ, ਕਿਉਂਕਿ ਤੁਹਾਡੀ ਉਮਰ ਐਦਾਂ ਦੀ ਹੈ, ਤੁਹਾਨੂੰ ਨਹੀਂ ਹੁਣੇ ਪਤਾ ਕਿ ਸਹੀ ਕੀ ਹੈ ਤੇ ਗਲਤ ਕੀ ਹੈ।
ਜੀ ਗਲਤ ਕੀ ਹੈ।
ਤੇ ਬਾਕੀ ਡਰੱਗ ਦਾ ਨਸ਼ਾ ਇਦਾਂ ਹੈ, ਇੱਕ ਵਾਰ ਜਿਬ ਤੇ ਲੱਗ ਜਾਏ ਨਾ, ਇਹ ਇੱਕ ਵਾਰ ਇੱਥੇ ਉਹ ਸਿਰਿੰਜ ਚਲੀ ਜਾਏ ਤੇ ਫਿਰ ਪਤਾ ਨਹੀਂ ਲੱਗਦਾ ਕਿ ਰੁਕਣਾ ਕਦੋਂ ਹੈ। ਜਿੰਨੇ ਵੀ ਮਾਂ ਪਿਓ ਕਹਿਣਗੇ ਕਿ ਨਹੀਂ ਬੱਚੇ ਤੁਸੀਂ ਨਾ ਕਰੋ, ਉਹਨਾਂ ਨੂੰ ਬੱਚਿਆਂ ਨੂੰ ਲੱਗਦਾ ਕਿ ਮਾਂ ਪਿਓ ਹੀ ਸਾਡੇ ਦੁਸ਼ਮਣ ਨੇ।
ਦੁਸ਼ਮਣ ਨੇ, ਬਿਲਕੁਲ।
ਮੈंने ਕਿੰਨੇ ਕੇਸ ਦੇਖੇ ਨੇ। ਸੋ ਅਸੀਂ ਪੂਰੀ ਕੋਸ਼ਿਸ਼ ਕਰਨੇ ਆ ਆਪਣੀ ਤਰਫੋਂ ਬੱਚਿਆਂ ਦੇ ਲਈ ਟਿਊਸ਼ਨ ਆਰਗੇਨਾਈਜ਼ ਕਰਨੇ ਆ। ਮੇਰੀ ਇੱਕ ਬਟਾਲੀਅਨ ਹੈ ਅਮਰਕੋਟ ਦੇ ਅੰਦਰ, ਉੱਥੇ ਅਸੀਂ ਹੁਣੇ ਨਇਆ ਪ੍ਰੋਗਰਾਮ ਚਲਾਇਆ, Everybody wants to go to Canada, IELTS the programme ਚਲਾਇਆ ਜੀ। ਉਹਦੇ ਅੰਦਰ 50 ਬੱਚੇ ਨੇ, ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਤਾਂ ਕਿ ਉਹਨਾਂ ਨੂੰ ਅਸੀਂ ਸਮਝਾ ਸਕਾਂ ਕਿ ਤੁਸੀਂ ਕਿੱਦਾਂ ਦਾ ਡਰੱਗਸ ਤੋਂ ਦੂਰ ਰਹਿ ਕੇ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਹੋ, ਕਿਉਂਕਿ ਇੱਕ ਆਦਮੀ ਪੂਰੇ ਪਰਿਵਾਰ ਨੂੰ ਜੀ ਖਰਾਬ ਕਰ ਦਿੰਦਾ ਹੈ, ਪੂਰਾ ਪਰਿਵਾਰ ਪਰੇਸ਼ਾਨ ਦੇ ਅੰਦਰ ਆ ਜਾਂਦਾ ਹੈ। ਇਹ ਤੋਂ ਇਲਾਵਾ ਅਸੀਂ ਕੀ ਕਰਦੇ ਹਾਂ, ਅਸੀਂ ਜਗ੍ਹਾ ਜਗ੍ਹਾ ਛੋਟੇ ਛੋਟੇ ਜਿਮਨੇਜ਼ੀਅਮ ਬਣਾਏ ਨੇ, ਓਪਨ ਜਿਮਨੇਜ਼ੀਅਮ, ਕਿ ਤੁਸੀਂ ਜਾਓ ਵਰਜਿਸ਼ ਕਰੋ। ਜਗ੍ਹਾ ਜਗ੍ਹਾ ਅਸੀਂ ਸਪੋਰਟਸ ਦਾ ਇਕਵਿਪਮੈਂਟ ਦਿੱਤਾ ਹੈ ਐਂਡ ਸਾਡੀ ਟੀਮ ਵੀ ਮੋਟੀਵੇਸ਼ਨ ਲਈ ਖੇਲਦੀ ਹੈ। ਇਹ ਬੈਠੇ ਨੇ ਸਾਡੇ ਅਸਿਸਟੈਂਟ ਕਮਾਂਡੈਂਟ ਸਾਹਿਬ, ਇਹ 24 ਤਰੀਕ ਨੂੰ ਮੈਚ ਖੇਡ ਕੇ ਆਏ ਨੇ ਵਿਵੇਕਾਨੰਦ ਵਰਲਡ ਸਕੂਲ ਦੇ ਅੰਦਰ ਅਗੇਂਸਟ ਡਰੱਗਸ। ਸੋ ਹਮ ਜਿੰਨੀ ਵੀ ਕੋਸ਼ਿਸ਼ ਅਸੀਂ ਸਾਡੀ ਤਰਫੋਂ ਹੈ ਉਹ ਕਰਦੇ ਹਾਂ, ਤੇ ਬਾਕੀ ਮੋਨਿਟਰੀ ਹੈਲਪ ਹਰ ਚੀਜ਼ ਦੇ ਅੰਦਰ। ਮੈਂ ਤੁਹਾਨੂੰ ਐਗਜ਼ਾਮਪਲ ਦੇਣਾ, ਥੋੜੇ ਦਿਨ ਪਹਿਲੇ ਦੀ ਗੱਲ ਹੈ, ਰਾਤੀ ਮੈਨੂੰ ਫੋਨ ਆਇਆ ਕਿ ਸੋ ਐਂਡ ਸੋ ਫਾਰਮਰ ਨੂੰ ਉਹ ਅੱਗੇ ਜਾ ਕੇ ਕਰੰਟ ਲੱਗ ਗਿਆ। ਰਾਤੀ ਦੀ ਗੱਲ ਹੈ, ਬਾਰਡਰ ਦੇ ਅੱਗੇ, ਤਾਰਬੰਦੀ ਤੋਂ ਅੱਗੇ।
ਅੱਛਾ ਜੀ।
ਤੇ ਅਸੀਂ ਉਹਨੂੰ ਚੱਕ ਕੇ ਲੈ ਗਏ, ਉਹ ਬਚ ਗਿਆ ਜੀ।
ਜੀ।
ਸੱਪ ਕੱਟ ਗਿਆ। ਹਰ ਚੀਜ਼ ਲਈ BSF ਜਿੱਥੇ ਹੈ ਉੱਥੇ ਅਵੇਲੇਬਲ ਹੈ ਸਭ ਨੂੰ।
ਬਹੁਤ ਖੂਬ, ਬਹੁਤ
ਤੇ ਪੂਰੀ ਕੋਸ਼ਿਸ਼ ਅਸੀਂ ਕਰ ਰਹੇ ਹਾਂ।
ਜੇ ਤੁਸੀਂ ਸਰਹੱਦੀ ਇਲਾਕੇ ਦੇ ਵਿੱਚ ਰਹਿੰਦੇ ਹੋ ਤਾਂ ਤੁਹਾਨੂੰ ਉੱਥੇ ਕੋਈ ਵੀ ਦਿੱਕਤ ਆਉਂਦੀ ਹੈ, ਚਾਹੇ ਉਹ ਮੈਡੀਕਲ ਦੇ ਨਾਲ ਰਿਲੇਟਡ ਹੈ, ਚਾਹੇ ਕੋਈ ਵੀ ਦਿੱਕਤ ਹੈ, ਤੇ BSF ਤੁਹਾਡੇ ਲਈ ਮੌਜੂਦ ਹੈ। ਤੇ ਸਰਹੱਦੀ ਸੁਰੱਖਿਆ ਦੇ ਵਿੱਚ ਸਰਹੱਦੀ ਆਬਾਦੀ ਦਾ ਯੋਗਦਾਨ, ਇਸ ਦੇ ਉੱਪਰ ਆਪਾਂ ਗੱਲਬਾਤ ਕਰ ਰਹੇ ਹਾਂ। ਨਾਲ ਦੇ ਨਾਲ ਜਿਹੜੇ ਸਾਡੇ ਕਈ ਵਾਰੀ ਇਦਾਂ ਦੇ ਪ੍ਰਤੀਕੂਲ ਸਥਿਤੀਆਂ ਹੋ ਜਾਂਦੀਆਂ, ਉੱਥੇ ਵੀ BSF ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਕਿਵੇਂ ਤੁਸੀਂ ਨਾਗਰਿਕਾਂ ਦੇ ਨਾਲ ਉੱਥੇ ਤਾਲਮੇਲ ਕਰਕੇ ਕੰਮ ਕਰਦੇ ਹੋ ਫਿਰ?
8 ਜੁਲਾਈ 2023 ਪਹਿਲੀ ਬਾਰਿਸ਼ ਆਈ।
ਜੀ ਅੱਛਾ ਜੀ।
ਕਿਹਨੂੰ ਨਹੀਂ ਪਤਾ ਸੀ ਉਦੋਂ ਬਾਅਦ ਕਿੰਨਾ ਪਾਣੀ ਆਏਗਾ। 20 ਜੁਲਾਈ 2023 ਬਾਰਿਸ਼ ਸ਼ੁਰੂ ਹੋਈ, ਪੂਰਾ ਸਤਲੁਜ ਦਰਿਆ, ਜੋ ਅੱਜ ਦੇ ਦਿਨ ਤੁਸੀਂ ਜਾਓ, ਉਹਦੀ ਜਿਹੜੀ ਵਿਡਥ ਹੈ ਉਹ 300 ਮੀਟਰ ਹੈ। ਮੈਂ ਖੁਦ ਆਪਣੇ ਅੱਖੋਂ ਉਹ ਦੇਖੀ ਹੈ ਵਿਡਥ 3 ਕਿਲੋਮੀਟਰ ਉਸ ਦਰਿਆ ਦੀ ਵਿਡਥ। ਸਾਡੀ 10 ਚੌਕੀਆਂ ਪਾਣੀ ਦੇ ਅੰਦਰ ਡੁੱਬ ਗਈ ਜਾਂ ਰੁੜ ਗਈ।
ਮਤਲਬ 3 ਕਿਲੋਮੀਟਰ ਚੌੜਾ ਹੋ ਗਿਆ।
ਚੌੜਾ ਹੋ ਗਿਆ ਜੀ। ਸਾਡੀ 10 ਚੌਕੀਆਂ ਰੁੜ ਗਈਆਂ ਪਾਣੀ ਦੇ ਅੰਦਰ। ਸਾਡੇ ਜਵਾਨ ਉੱਥੋਂ ਬਾਹਰ ਹੋ ਗਏ। ਮੈਨੂੰ ਫੋਨ ਆਇਆ 21 ਜੁਲਾਈ ਨੂੰ ਡੀਸੀ ਫਿਰੋਜ਼ਪੁਰ ਦਾ ਕਿ ਸਰ ਬਚਾ ਲਓ। ਮੈਂ ਕਿਹਾ ਕੀ ਹੋ ਗਿਆ? ਇੱਕ ਪਿੰਡ ਦਾ ਉਹਨਾਂ ਨੇ ਨਾਂ ਲਿੱਤਾ, ਸਾਡੇ ਫਿਰੋਜ਼ਪੁਰ ਦੇ ਅੰਦਰ ਹੈ, ਪਿੰਡ ਦਾ ਨਾਂ ਹੈ ਕਾਲੂਵਾਲਾ।
ਅੱਛਾ ਜੀ।
ਬੋਲੇ ਸਰ ਕੋਈ ਨਾ ਕੋਈ ਜਲਦੀ ਮਦਦ ਭੇਜੋ, ਮੁੰਡੇ ਭੇਜੋ, ਆਪਣਾ ਇਕਵਿਪਮੈਂਟ ਭੇਜੋ, ਵਰਨਾ ਅੱਜ ਜਿਹੜਾ ਪਿੰਡ ਹੈ ਨਾ ਇਹ ਪੂਰਾ ਘਰ ਪੂਰੇ ਰੁੜ ਜਾਣਗੇ, ਤੁਸੀਂ ਲਿਆਓ, ਕੁਝ ਪੱਥਰ ਲਾਓ, ਕੁਝ ਸੈਂਡ ਬੈਗ ਲਾਓ।
ਅੱਛਾ ਜੀ।
ਸਵੇਰੇ ਜਿੰਨੇ ਦੇ ਜਿੰਨੇ ਆਦਮੀ ਸੀ ਅਸੀਂ ਭੇਜੇ ਉਹਨੂੰ ਬਚਾਇਆ। ਪਰ ਪਤਾ ਨਹੀਂ ਸੀ ਕਿ ਸ਼ਾਮੀ ਪਾਣੀ ਹੋਰ ਆਏਗਾ।
ਓਹੋ।
ਹੋਰ ਪਾਣੀ ਆਇਆ। ਇੱਕ ਹਾਲਾਤ ਇਦਾਂ ਦੀ ਹੋ ਗਈ, ਇੱਕ ਤਰਫ ਆਪਣੀ ਚੌਕੀ ਸੰਭਾਲੋ, ਬਾਰਡਰ ਸੰਭਾਲੋ, ਤੇ ਦੂਜੀ ਤਰਫ ਸਿਵਲੀਅਨਸ, ਕੋਈ ਘਰ ਛੋੜ ਕੇ ਜਾਣ ਨੂੰ ਰਾਜੀ ਨਹੀਂ ਸੀ ਜੀ। ਕੌਣ ਚਾਹੁੰਦਾ ਆਪਣਾ ਘਰ ਛੋੜ ਕੇ ਜਾਣਾ? ਅਸੀਂ ਉਹਨਾਂ ਨੂੰ ਕਿਹਾ ਚਲੋ ਜੀ ਤੁਸੀਂ ਬੈਠੋ, ਹੁਣੇ ਦਿਨੇ ਦਾ ਟਾਈਮ ਹੈ, ਕੱਢ ਦਿੰਦੇ ਹਾਂ ਤੁਹਾਨੂੰ। ਨਹੀਂ ਨਹੀਂ, ਪਾਣੀ ਨਹੀਂ ਆਏਗਾ, ਅਸੀਂ ਛੱਤ ਦੇ ਉੱਤੇ ਚੜ੍ਹ ਜਾਵਾਂਗੇ, ਬਚ ਜਾਵਾਂਗੇ।
ਉਹਨਾਂ ਨੂੰ ਮੈਂਟਲੀ ਪ੍ਰਿਪੇਅਰ ਵੀ ਕਰਨਾ ਪਿਆ।
ਮੈਂਟਲੀ ਪ੍ਰਿਪੇਅਰ ਕਰਨਾ ਪਿਆ, ਬਟ ਉਹ ਹੋਏ ਨਹੀਂ।
ਓਹੋ।
ਰਾਤੀ ਫੋਨ ਕੀਤਾ 11:30 ਵਜੇ ਕਿ ਸਰ ਬਚਾਓ, ਲੁੱਟ ਗਏ, ਪਾਣੀ ਆ ਗਿਆ। ਸਾਡੇ ਜਵਾਨ ਰਾਤ ਦੇ ਅੰਦਰ ਪੂਰਾ ਆਪਣਾ 5000 ਲੋਕਾਂ ਨੂੰ ਅਸੀਂ ਬਚਾਇਆ ਹੈ ਫਿਰੋਜ਼ਪੁਰ ਦੇ ਅੰਦਰ। ਬਾਰਡਰ ਨਹੀਂ ਛੱਡਿਆ, ਆਪਣੀ ਡਿਊਟੀ ਨਹੀਂ ਛੱਡੀ, ਬਟ ਦੇਸ਼ ਦੇ ਲਈ ਜਿਹੜੀ ਕਸਮ ਖਾਈ ਹੈ ਅਸੀਂ ਉਹ ਪੂਰੀ ਕੀਤੀ ਹੈ।
ਬਹੁਤ ਖੂਬ।
ਤੇ ਬਾਕੀ ਕਦੀ ਵੀ ਰਿਕੁਆਇਰਮੈਂਟ ਪੜਦੀ ਹੈ BSF ਦੀ, BSF ਹਰ ਜਗ੍ਹਾ ਜਦੋਂ ਵੀ ਸਾਨੂੰ ਆਪਣੀ ਐਡਮਿਨਿਸਟ੍ਰੇਸ਼ਨ ਬੁਲਾਉਂਦੀ ਹੈ ਕਿ ਜੀ ਆਓ ਮਦਦ ਕਰੋ, ਅਸੀਂ ਤਿਆਰ ਖੜੇ ਹਾਂ ਜੀ।
ਜੀ, BSF ਦਾ ਬੜਾ ਹੀ ਸ਼ਾਨਦਾਰ ਇਤਿਹਾਸ ਰਿਹਾ। ਜਦੋਂ ਵੀ ਅਸੀਂ ਕਦੇ ਸੁਣਦੇ ਹਾਂ, ਪੜ੍ਹਦੇ ਹਾਂ ਤੇ ਹੁਣ ਗੱਲਬਾਤ ਸੁਣਦੇ ਹਾਂ ਵੀ ਇੱਕ ਵਾਰੀ ਇੱਦਾਂ ਲੱਗਦਾ ਹੈ ਕਿ ਨਸ਼ਾ ਜ਼ਿੰਦਗੀ 'ਚ ਕਦੇ ਨਹੀਂ ਕਰਨਾ ਚਾਹੀਦਾ, ਪਰ ਜੇ ਨਸ਼ਾ ਕਰਨਾ ਹੈ ਤਾਂ ਦੇਸ਼ ਭਗਤੀ ਦਾ ਕਰਨਾ ਹੈ, ਬਾਕੀਆਂ ਦੇ ਕੰਮ ਵੀ ਆਈਏ ਤੇ ਦੇਸ਼ ਦੇ ਕੰਮ ਵੀ ਆਈਏ। ਪਰ ਹੁਣ ਇਹ ਜਿਹੜਾ ਇਤਿਹਾਸ ਹੈ ਦੇਸ਼ ਦਾ ਸ਼ਾਨਦਾਰ ਸਰਹੱਦੀ ਇਤਿਹਾਸ, ਇਸ ਵਿੱਚ BSF ਦਾ ਯੋਗਦਾਨ।
ਬਾਰਡਰ ਸਿਕਿਉਰਿਟੀ ਫੋਰਸ ਦੀ ਸਥਾਪਨਾ ਜਿਹੜੀ ਹੈ 1965 ਦੇ ਅੰਦਰ ਹੋਈ ਸੀ। ਮੇਰੀ ਪੈਦਾਇਸ਼ ਵੀ 1965 ਦੀ ਹੈ। ਅਪ੍ਰੈਲ 1965 ਦੇ ਅੰਦਰ ਪਾਕਿਸਤਾਨ ਜਿਹੜਾ ਸਾਡਾ ਦੁਸ਼ਮਣ ਹੈ, ਉਹਨੇ ਗੁਜਰਾਤ ਦੇ ਅੰਦਰ ਦੋ ਇਲਾਕਿਆਂ ਦੇ ਅੰਦਰ ਅਟੈਕ ਕੀਤਾ। ਉਹ ਤੋਂ ਬਾਅਦ ਤੁਹਾਨੂੰ ਸਭ ਨੂੰ ਪਤਾ ਹੋਗਾ, ਲੜਾਈ ਹੋਈ ਇੰਡੀਆ ਪਾਕਿਸਤਾਨ ਦੇ ਅੰਦਰ 1965 ਦੀ। ਉਹ ਲੜਾਈ ਹੋਈ ਸਤੰਬਰ ਦੇ ਮਹੀਨੇ ਦੇ ਅੰਦਰ। ਸਤੰਬਰ ਦੇ ਮਹੀਨੇ ਦੇ ਅੰਦਰ ਲੜਾਈ ਖਤਮ ਹੋ ਗਈ। ਉਹ ਤੋਂ ਬਾਅਦ ਸਾਰੀ ਇੱਕ ਕਮੇਟੀ ਬੈਠੀ। ਉਸ ਟਾਈਮ ਦੇ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਸੀ, ਲਾਲ ਬਹਾਦਰ ਸ਼ਾਸਤਰੀ ਜੀ, ਉਹ ਬੈਠੇ ਤੇ ਉਹਨਾਂ ਨੂੰ ਇੱਕ ਜ਼ਰੂਰਤ ਮਹਿਸੂਸ ਹੋਈ ਕਿ ਇੱਕ ਫੋਰਸ ਖੜੀ ਕਰਨੀ ਹੈ, ਜੋ ਕਿ ਬਾਰਡਰ, ਜਿਹੜਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਉਸ time it was West Pakistan, East Pakistan, ਉਸ ਬਾਰਡਰ ਨੂੰ ਉਹਦੀ ਨਿਗਾਹਬਾਨੀ ਕਰਨ ਲਈ ਇੱਕ ਫੋਰਸ ਖੜੀ ਕਰਨੀ ਹੈ। ਫੋਰਸ ਲਈ ਆਦਮੀ ਕਿੱਥੋਂ ਆਣ ਤੇ ਟ੍ਰੇਨਡ ਮੈਨ ਪਾਵਰ ਕਿੱਥੋਂ ਆਏ? ਅਫਸਰ ਕਿੱਥੋਂ ਆਣ? ਤਾਂ ਉਹ ਆਰਮੀ ਦੇ ਅਫਸਰ ਜੋ ਉਸ ਟਾਈਮ ਅਵੇਲੇਬਲ ਸੀ, 1962 ਦੀ ਲੜਾਈ ਹੋਈ ਸੀ ਚੀਨ ਦੇ ਨਾਲ ਜੀ, ਉਹ ਅਫਸਰ ਅਵੇਲੇਬਲ ਸੀ। ਕੁਝ ਅਫਸਰ ਆਈਪੀਐਸ ਦੇ ਆਏ ਐਂਡ ਜਿੰਨੇ ਵੀ border guarding state police forces, ਉਹਨਾਂ ਨੂੰ ਇਕੱਠਾ ਕੀਤਾ ਗਿਆ ਤੇ 12 ਬਟਾਲੀਅਨ ਸੀ ਜਿਹੜੀ ਕਿ ਇੰਡੀਆ ਰਿਜ਼ਰਵ ਬਟਾਲੀਅਨ ਸੀ, ਉਹਨਾਂ ਨੂੰ ਇਕੱਠਾ ਕਰਕੇ 25 ਬਟਾਲੀਅਨ ਦੀ ਇੱਕ ਫੋਰਸ ਬਣਾਈ ਗਈ, ਬਾਰਡਰ ਸਿਕਿਉਰਿਟੀ ਫੋਰਸ। ਤੇ 1968 ਦੇ ਅੰਦਰ ਇੱਕ ਪਾਰਲੀਮੈਂਟ ਐਕਟ ਪਾਸ ਹੋਇਆ ਤੇ BSF ਦੇ ਰੋਲ ਡਿਫਾਈਨ ਕੀਤੇ ਗਏ। Peace time role, peace time ਯਾਨੀ ਜਿੱਦਾਂ ਅਸੀਂ ਬੈਠੇ ਹਾਂ, ਵਾਰ ਟਾਈਮ ਰੋਲ।
ਜੋ ਚੱਲ ਰਿਹਾ।
ਐਂਡ ਉਹ ਤੋਂ ਬਾਅਦ ਫਿਰ 2 ਹੀ ਸਾਲ ਗੁਜ਼ਰੇ ਸੀ, 1971 ਦੀ ਲੜਾਈ ਲੱਗ ਗਈ। 1971 ਦੀ ਲੜਾਈ ਦੇ ਅੰਦਰ BSF ਦੀ ਬਟਾਲੀਅਨਸ ਨੇ ਪਾਕਿਸਤਾਨ ਦੇ ਨਾਲ ਇਸ ਪਾਸੇ ਵੀ ਐਂਡ ਈਸਟ ਪਾਕਿਸਤਾਨ, ਜੋ ਬਾਅਦ ਚ ਬੰਗਲਾਦੇਸ਼ ਬਣ ਗਿਆ, ਉੱਥੇ ਵੀ ਬੜੀ ਕੁਰਬਾਨੀਆਂ ਦਿੱਤੀ ਨੇ। ਫਿਰੋਜ਼ਪੁਰ ਸੈਕਟਰ ਦੇ ਅੰਦਰ, ਪੰਜਾਬ ਦੇ ਅੰਦਰ ਅੱਜ ਤੱਕ highest gallantry award winner of BSF Shri Ram Kishan Wadhwa, assistant commandant, BOP Raja Motam, ਜ਼ਿਲ੍ਹਾ ਮਾਮਦੋਤ ਦੇ ਅੰਦਰ ਉਹਨਾਂ ਨੂੰ ਮਹਾਵੀਰ ਚੱਕਰ ਮਰਨੋਪਰਾਂਤ ਤੋਂ ਨਵਾਜਾ ਗਿਆ। ਇਹ ਪੰਜਾਬ ਦੀ ਧਰਤੀ ਹੈ ਜਿਹਦੇ ਉੱਤੇ BSF ਨੇ ਕੁਰਬਾਨੀਆਂ ਦਿੱਤੀਆਂ ਨੇ।
ਬਹੁਤ
1971 ਦੇ ਅੰਦਰ 34 ਮਾਰਟੀਅਰਸ ਹੋਏ ਸੀ ਜੀ ਹੁਸੈਨੀਵਾਲਾ ਤੇ ਫਿਰੋਜ਼ਪੁਰ ਦੇ ਅੰਦਰ ਲੜਾਈ ਉੱਥੇ ਹੋਈ ਸੀ। ਤੇ ਬਾਕੀ ਫਿਰ ਉਸ ਤੋਂ ਬਾਅਦ ਇਹ BSF ਦੀ ਕੁਰਬਾਨੀਆਂ ਦੇਖ ਕਰ ਫਿਰ ਜੋ ਤੁਸੀਂ ਲਾਈਨ ਦਾ ਇਸਤੇਮਾਲ ਕੀਤਾ ਨਾ, ਫਰਸਟ ਲਾਈਨ ਆਫ ਡਿਫੈਂਸ, ਉਹ ਸ਼੍ਰੀ ਇੰਦਰਾ ਗਾਂਧੀ ਜੀ ਨੇ ਦਿੱਤੀ ਸੀ ਉਸ ਟਾਈਮ ਪ੍ਰਾਈਮ ਮਿਨਿਸਟਰ। ਉਹਨਾਂ ਨੇ ਚਿੱਠੀ ਲਿਖੀ ਸੀ ਉਸ ਟਾਈਮ ਜੋ ਸਾਡੇ ਡੀਜੀ ਸਾਹਿਬ ਸੇ ਕੇ.ਐਫ. ਰੁਸਤਮ ਜੀ, India's first line of Defence.
defence.
ਅੱਜ ਤੱਕ BSF ਕਦੇ ਵੀ ਮੌਕਾ ਆਇਆ ਹੈ, ਉਹ ਖੜੀ ਹੈ ਬਾਰਡਰ ਦੇ ਉੱਤੇ, ਪਿੱਛੇ ਨਹੀਂ ਹਟੇਗੀ।
ਬਹੁਤ ਬਹੁਤ।
ਬਹੁਤ ਆਮ ਲੋਕ ਜਿਹੜੇ ਨੇ ਉਹ ਯੋਗਦਾਨ ਦੇਣਾ ਚਾਹੁੰਦੇ ਨੇ BSF ਨੂੰ, ਤੁਹਾਡੇ ਤੱਕ ਪਹੁੰਚ ਕਰਨਾ ਚਾਹੁੰਦੇ ਨੇ, ਤੇ ਕਿੱਦਾਂ ਫਿਰ ਪਹੁੰਚ ਕਰਨ, ਕਿਵੇਂ ਯੋਗਦਾਨ ਤੁਹਾਨੂੰ ਉਹ ਦੇ ਸਕਦੇ ਨੇ? ਕਿਉਂਕਿ ਕਈਆਂ ਦੇ ਮਨਾਂ 'ਚ ਹੁੰਦਾ ਜਾਂ ਤਾਂ ਉਹਨਾਂ ਨੂੰ ਤਰੀਕਾ ਨਹੀਂ ਪਤਾ ਹੁੰਦਾ ਤੇ ਜਾਂ ਫਿਰ ਤੁਸੀਂ ਇਸ਼ਾਰਾ ਸਮਝਦੇ ਹੋ ਕਿ ਇੱਕ ਡਰ ਤਾਂ ਨਹੀਂ ਕਹਿ ਸਕਦੇ, ਪਰ ਹੁੰਦਾ ਨਾ ਕਿ ਦੱਸੀਏ ਕਿ ਨਾ ਦੱਸੀਏ।
ਦੇਖੋ ਜੀ, ਕੁਝ ਕਰਨ ਲਈ ਤੇ ਕੁਝ ਕਰਨਾ ਪਏਗਾ।
ਕਿਵੇਂ ਸਮਰਥਨ ਦੇਣ ਉਹ ਤੁਹਾਨੂੰ?
ਬਿਲਕੁਲ, ਸਾਡੇ ਜਿਹੜਾ ਹੈ ਨਾ ਕਈ ਮੀਡੀਅਮਸ ਨੇ
ਜੀ
ਜਿਹਦੇ ਕਾਰਨ ਤੁਸੀਂ ਸਾਡੇ ਕੋਲ ਪਹੁੰਚ ਸਕਦੇ ਹੋ।
ਜੀ।
ਮੈਂ ਤੁਹਾਨੂੰ ਐਗਜ਼ਾਮਪਲ ਦੇਣਾ।
ਜੀ।
ਅੱਜ ਦੇ ਦਿਨ ਮੋਬਾਈਲ ਨੰਬਰ ਹਰ ਜਗ੍ਹਾ ਲਿਖੇ ਨੇ।
ਜੀ।
ਤੁਸੀਂ ਰਿੰਗ ਕਰੋ, ਦੱਸ ਦਿਓ। ਕੋਈ ਵੀ ਆਂਦਾ ਜਾਂਦਾ ਆਦਮੀ ਹੈ, ਛੋਟੀ ਜਿਹੀ ਚੀਜ਼ ਦੱਸ ਦਿਓ।
ਜੀ।
ਤੁਸੀਂ ਕਿੱਥੇ ਜਾ ਰਹੇ ਹੋ ਪ੍ਰੋਗਰਾਮ ਲਈ, ਕੋਈ ਅਫਸਰ ਗਿਆ ਲੈਕਚਰ ਲੈਣ ਲਈ, ਉਹਨੂੰ ਦੱਸ ਦਿਓ।
ਜੀ,
ਆਪਣੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ ਦੱਸ ਦਿਓ, ਕਿਹਨੂੰ ਵੀ ਦੱਸ ਦਿਓ।
ਜੀ।
ਤੁਸੀਂ ਜਾਂਦੇ ਹੋ ਪਰੇਡ ਦੇਖਣ ਲਈ, ਉੱਥੇ ਦੱਸ ਦਿਓ। ਕੋਈ ਵੀ ਆਦਮੀ ਕਿੱਥੇ ਵੀ ਮਿਲਦਾ ਹੈ, ਉਹਨੂੰ ਦੱਸ ਦਿਓ। ਆਹ ਜ਼ਰੂਰੀ ਨਹੀਂ ਹੈ ਕਿ ਕਿਹਨੇ ਖਬਰ ਦਿੱਤੀ ਹੈ, ਜ਼ਰੂਰੀ ਆ ਹੈ ਕਿ ਖਬਰ ਟਾਈਮਲੀ ਮਿਲਣੀ ਚਾਹੀਦੀ ਹੈ। ਸਾਨੂੰ ਅਗਰ ਖਬਰ ਟਾਈਮਲੀ ਮਿਲ ਗਈ ਤੇ ਆਪਣੀ ਤਰਫੋਂ ਅਸੀਂ ਪੂਰੀ ਕੋਸ਼ਿਸ਼ ਕਰਨੇ ਆ ਤੇ ਯਕੀਨ ਕਰਨੇ ਆ ਤੇ ਯਕੀਨ ਦਿਲਾਉਂਦੇ ਆ ਕਿ ਅਸੀਂ ਆਪਣੀ ਕੋਈ ਕਸਰ ਨਹੀਂ ਛੱਡਾਂਗੇ।
ਜੀ, ਜੀ ਜੀ ਬਿਲਕੁਲ ਸਰ, ਤੁਸੀਂ ਬਹੁਤ ਵਧੀਆ ਗੱਲ ਦੱਸੀ ਹੈ ਕਿ ਕਿਵੇਂ ਆਮ ਨਾਗਰਿਕ ਜਿਹੜੇ ਨੇ ਕਿਸੇ ਵੇਲੇ ਕਿਤੇ ਵੀ ਯੋਗਦਾਨ ਦੇ ਸਕਦੇ ਨੇ ਆਪਣੀ ਦੇਸ਼ ਦੀ ਸੇਵਾ ਦੇ ਲਈ। ਸੋ ਇਹ ਸਾਡੇ ਲਈ ਜ਼ਰੂਰੀ ਹੈ, ਸਾਡੀ ਦੇਸ਼ ਦੀ ਰੱਖਿਆ ਲਈ ਜ਼ਰੂਰੀ ਹੈ ਕਿ ਅਸੀਂ ਆਪਣੇ ਦੇਸ਼ ਦੇ ਲਈ ਹਮੇਸ਼ਾ ਅੱਗੇ ਵੱਧ ਚੜ੍ਹ ਕੇ ਆਈਏ। ਜਿਹੜੀ ਸਰਹੱਦੀ ਆਬਾਦੀ ਹੈ ਉਸ ਦਾ ਸਰਹੱਦੀ ਸੁਰੱਖਿਆ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਜੋ ਦੇਸ਼ ਦੇ ਵਿੱਚ ਏਕਤਾ ਪੈਦਾ ਕਰਦੀ ਹੈ, ਵਧੀਆ ਸੱਭਿਆਚਾਰ ਪੈਦਾ ਕਰਦੀ ਹੈ, ਦੇਸ਼ ਦੇ ਲਈ ਪਿਆਰ ਪੈਦਾ ਕਰਦੀ ਹੈ। ਇਸ ਉੱਪਰ ਆਪਾਂ ਗੱਲਬਾਤ ਕੀਤੀ ਹੈ। ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪ੍ਰੋਗਰਾਮ 'ਚ ਆਏ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ, ਬਹੁਤ ਬਹੁਤ ਸ਼ੁਕਰੀਆ। ਪਰ ਫਿਲਹਾਲ ਪ੍ਰੋਗਰਾਮ ਦੇ ਵਿੱਚ ਬੇਸ਼ੱਕ ਅੱਜ ਦੇ ਲਈ ਇੰਨਾ ਹੀ ਸੀ, ਪਰ ਮੈਨੂੰ ਉਮੀਦ ਹੈ ਕਿ ਦੇਸ਼ ਭਾਵਨਾ ਸਾਡੇ ਦਿਲਾਂ ਚੋਂ ਕਦੇ ਵੀ ਖਤਮ ਨਹੀਂ ਹੋਏਗੀ। ਤੁਸੀਂ ਬਣੇ ਰਹੋ ddpunjabi ਦੇ ਨਾਲ। ਬਰੁਨ ਕੌਰ ਮਾਨ ਨੂੰ ਦਿਓ ਆਗਿਆ ਜੀ। ਜੈ ਹਿੰਦ।